ਕਿਸੇ ਨੇ ਕਬੂਤਰ
ਮੈਂ ਨੇ ਗੱਗੇ ਰੋਡ ਸਾਰ ਕਿਹਾ, ਮੈਂ ਕਿਹਾ ਬਾਈ ਦੀ ਗੱਲ ਗੱਡੀ ਲੈ।
ਇਹ ਮੈਨੂੰ ਕਹੀ ਜਾਂਦਾ ਸੀ, ਕਹਿੰਦਾ ਉਹੀ ਬਾਈ ਦੇ ਘਰੇ ਤਾਂ ਨਹੀਂ ਜਾਣਾ ਕਿਤੇ ਬਾਈ ਦੁੱਲੇ ਦੇ। ਕਹਿੰਦਾ ਕੇਰਾਂ ਬਾਈ ਨੇ ਲੈਬ ਚ ਕਹਿੰਦਾ ਸਾਰੇ ਕਲਡੇ ਕਰਤੇ ਸੀਗੇ। ਮੈਂ ਕਿਹਾ ਬਸ ਫਿਰ ਆਈ ਆ ਚੱਕਰ। ਬਾਈ ਇਹਨਾਂ ਦੇ ਨੱਕ ਬਹੁਤ ਚਿੱਟੇ ਆ ਸਾਰੇ ਕਬੂਤਰਾਂ ਦੇ। ਹੈ ਬਾਈ?
ਹਾਂ।
ਇੰਨੀ ਕਰੀ।
ਹਾਂ ਹਾਂ, ਇੰਨੀ ਕੀ ਇੰਨੀ।
ਹੈ ਬਾਈ?
ਹਾਂ।
ਇੰਨਾ ਇੰਨਾ ਚਿਰ ਹੋ ਗਿਆ ਹੁਣ ਤੁਹਾਨੂੰ ਵੀ ਕਬੂਤਰ ਰੱਖਿਆ ਨੂੰ ਵੀ ਇਹਨਾਂ ਦੇ ਨੱਕ ਬਹੁਤ ਚਿੱਟੇ ਆ।
ਹਾਂ।
ਨੱਕ ਜਿਹੜੀ ਆਹ ਚੀਜ਼ ਹੁੰਦੀ ਹੈ ਤਾਂ ਤੋਂ ਵੀ ਬਹੁਤ ਸਾਫ ਚਿੱਟੇ ਖੁਸ਼ਕ ਪੂਰੇ ਵਧੀਆ ਨੇ, ਮੋਟੇ ਨੇ ਕਹਿੰਦਾ ਭਾਵ।
ਜਵਾੜੀਆਂ। ਕਿ ਸਫਾਈ ਦੇ ਤੂੰ।
ਸਫਾਈ ਦੀ ਮੁਹੱਲਾ ਮੈਂ ਤਾਂ ਆਪ ਹੁਣ ਸਾਰੇ ਹੀ ਦੇਖਿਆ।
ਕੰਧਾਂ ਦੇ ਕਬੂਤਰ ਬੱਠੇ।
ਮੈਂ ਜੋ ਵੀ ਆਪਣੇ ਘਰੇ ਵਗ ਜੇ, ਮੈਂ ਕਿਹਾ ਅਗਲਾ ਗਾਲਾਂ ਹੀ ਕੱਢੂਗਾ, ਇੰਨੇ ਨਹੀਂ ਬਿੱਠਾਂ ਹੋਏ।
ਗੱਗੇ ਆਪਣੇ ਦੇ।
ਬਾਈ ਆ ਆ ਕੀ ਨਿੰਮ ਰੱਖੀ ਵੀ ਆਂਡਾ ਥੱਲੇ?
ਨਿੰਮ ਨਿੰਮ।
ਇਹ ਕੀ ਕਾਰਨ ਕੀ ਕਾਰਨ ਆ ਬਾਈ ਇਹ?
ਕੀੜਿਆਂ ਦੇ।
ਇਹਦੇ ਨਾਲ ਕ- ਕਬੂਤਰਾਂ ਦੇ ਜਿਹੜੀਆਂ ਜੂਆਂ ਜਿਹੀਆਂ ਨਹੀਂ ਪੈਂਦੀਆਂ ਬੱਚਿਆਂ ਦੇ।
ਉਹ ਕਾਲੀਆਂ ਜਿਹੜੀਆਂ ਰੱਬ ਦੇ ਘੋੜੇ।
ਅੱਛਾ। ਇਹ ਫਿਰ ਸੁੱਕ ਜੂ ਕਹਿੰਦਾ ਭਾਵ ਹਨਾ ਨਿੰਮ ਇਹ।
ਘਾੜੀਆਂ ਜਿਹੀਆਂ।
ਰੱਬ ਦੇ ਘੋੜੀਆਂ।
ਕੌੜੀਆਂ ਹੁੰਦੀਆਂ ਨਿੰਮ।
ਹਾਂ, ਸਾਰੇ ਖਾਨਿਆਂ 'ਚ ਰੱਖੀ ਵੀ ਆ ਬਾਈ ਨੇ ਤਾਂ। ਇਹ ਮਗਰੋਂ ਰੱਖੀ ਆਂਡੇ ਧਰਨ ਤੋਂ ਬਾਅਦ ਹਨਾ ਬਾਈ?
ਜਦੋਂ ਆਂਡੇ ਧਰਤੇ।
ਠੀਕ ਆ। ਉਹੀ ਚੱਲੇ ਆਉਂਦੇ ਆ ਬਾਈ ਫਿਰ?
ਉਹ ਵੀ ਆਉਂਦੇ ਆ, ਵਿੱਚ ਆਏ ਵੀ ਹੋਏ ਆ।
ਆਏ ਕਿਹੜੇ ਕਿਹੜੇ ਆਏ ਵੇ ਇਹਨਾਂ ਚ ਆਏ ਵਾ ਕੋਈ?
ਤੇਜ਼ ਨਹੀਂ ਝੰਡਾ ਵਾਲਾ।
ਹਾਂ ਹਾਂ ਹਾਂ।
ਆ ਜਿਹੜਾ ਤਾਂ ਬੱਚੇ ਦੋ ਦੇ ਕੇ ਗਿਆ ਸੀ ਉਹ, ਉਹਨਾਂ ਚ ਇੱਕ ਮੈਂ ਉਹਦੇ ਚੇਲੇ ਨੂੰ ਦੇਤਾ, ਮਨੀ ਘਲਾਲ ਨੂੰ।
ਅੱਛਾ।
ਇੱਕ ਮੇਰੇ ਕੋਲੇ ਜਿਹੜਾ ਜੇ ਮਾਰਦਾ ਜਿਹੜਾ ਇਹਨੂੰ।
ਆ ਆਹ ਜਿਹੜੀ ਉਹ ਕਹਿੰਦਾ ਸੀ ਬਾਈ ਰਾਜਨ ਵਾਲੀ ਕਬੂਤਰੀ ਚੱਕੀ ਵੀ ਆ।
ਹਾਂ ਹਾਂ ਹਾਂ, ਤੇਜ਼ ਝੰਡਾ ਵਾਲਾ। ਹਾਂ ਹਾਂ, ਲਾਲ ਪੱਲੇ ਵਾਲੀ ਦਾ ਇਹ ਬਲੱਡ ਨੇੜਿਓਂ ਆ ਜਮਾਂ ਹੀ, ਉਹਨੇ ਦੱਸਿਆ ਇੱਕ ਦਿਨ ਮੈਨੂੰ, ਜਮਾਂ ਨੇੜਿਓਂ ਬਲੱਡ।
ਹੈਗੀ ਬਹੁਤ ਚੰਗੀ ਹੈ ਬਾਈ ਆ ਪੱਠੀ।
ਤੇ ਘੱਗੀ ਗੰਧਣ ਵਾਲੇ ਤੋਂ ਜੋੜਾ ਉਧਰ ਆਇਆ ਹੋਇਆ।
ਠੀਕ ਆ। ਇਹ ਬਾਈ ਉਹਦੇ ਨਾਲ ਬਾਈ ਨਾਲ ਰੌਲੀ ਵਾਲਿਆਂ ਨਾਲ ਤੁਹਾਡੀ ਕਿਵੇਂ ਲਿਹਾਜ਼ ਪਈ ਫਿਰ?
ਛੋਟੇ ਛੋਟੇ ਸੀ ਅਸੀਂ, ਵਧੀਆ ਤੋਂ ਤੇ ਜਾਣ ਆਉਣ ਲੱਗ ਗਏ ਸਾਡੇ।
ਕਿਵੇਂ ਉਹਨਾਂ ਨਾਲ ਲਿਹਾਜ਼ ਕਿਵੇਂ ਬਾ- ਬਾਈ ਨੇ ਕਿਹੜੇ ਸਣ ਦੇ ਵਿੱਚ ਖੇਡ ਦੱਸਤੀ ਫਿਰ ਉਹਨਾਂ ਨੇ ਤੁਹਾਨੂੰ?
ਇਹ ਖੇਡ ਨੱਬੇ ਬਾਨਵੇਂ ਚ ਦੱਸਤੀ ਸੀ।
ਨੱਬੇ ਬਾਨਵੇਂ ਚ?
ਹਾਂ।
ਇੰਨੀਆਂ ਪੁਰਾਣੀਆਂ ਗੱਲਾਂ।
ਹਾਂ।
ਡਾਉਣੇ ਸ਼ੌਂਕ ਨਾਲ ਸ਼ੌਂਕ ਦੀਆਂ ਤੁਸੀਂ।
ਹਾਂ।
ਬਾਜੀ ਕਰਾਉਣ ਦਾ ਸ਼ੌਂਕ ਹੀ ਹੈ।
ਹਾਂ, ਛੱਡਦੇ ਵੀ ਆ।
ਬਾਈ ਯਾਰ ਜੇ ਤੁਸੀਂ ਸੈਟ ਅਪ ਦੇਖੋ ਸਾਡੀ ਤਾਂ ਮੇਰੀ ਤੇ ਮੋਟੇ ਰੂਹ ਖੁਸ਼ ਹੁੰਦੀ ਆ ਓਏ।
ਪੂਰੀ ਮੈਂ ਆਪ ਹੀ ਕਰੂੰ ਜੋੜਿਆਂ ਨੂੰ।
ਆਹ ਯਾਰ ਬਾਈ ਦੇ ਛਤਰੀਆਂ ਤੁਸੀਂ ਐ ਹਿਸਾਬ ਲਓ ਸਾਰੇ ਸਾਰੇ ਸਾਈਜ਼ ਨੇ, ਵੱਡੀ ਛੋਟੀ ਉਦੋਂ ਛੋਟੀ।
ਐ ਪੂਰਾ ਸਮਾਨ
ਹਨਾ। ਤੇ ਜਾਲ ਆ ਪੁਰਾਣਾ ਸੰਦੂਕ ਹੁਣ ਤਾਂ ਬਹੁਤ ਖਤਮ ਹੋ ਗਏ ਸੰਦੂਕ ਲੋਕਾਂ ਕੋਲੇ। ਇਹ- ਇਹ ਬਾਈ ਕਿੰਨੇ ਸਣ ਦਾ ਹੋਊਗਾ?
ਇਹ ਤਾਂ ਪੁਰਾਣਾ ਹੀ ਹੈ। ਇਹਦੇ ਤੇ ਜਦੋਂ ਲੈ ਕੇ ਆਏ ਆ ਉਦੋਂ ਲਿਖਿਆ ਹੋਇਆ ਸੀ ਉੱਨੀ ਸੌ ਛਿਆਲੀ।
ਹੂੰ ਠੀਕ ਆ। ਦੇਖ ਲਓ ਜੀ ਸਾਰੇ ਸਾਈਜ਼ ਦੀਆਂ ਛਤਰੀਆਂ, ਸਾਰੇ ਸਾਈਜ਼ ਦੀਆਂ ਢਾਂਗੀਆਂ ਪਈਆਂ, ਵੱਡੀਆਂ ਛੋਟੀਆਂ, ਆਹ ਪਿੰਜਰੇ। ਸਾਨੂੰ ਤਾਂ ਯਾਰ ਸੈਟਅਪ ਬੜਾ ਘੈਂਟ ਲੱਗਿਆ ਮੈਨੂੰ ਤੇ ਮੋਟੇ ਨੂੰ ਹਨਾ ਬਈ ਮੋਟੇ।
ਪੂਰਾ ਵਧੀਆ।
ਨਾਲੇ ਮੇਰੀ ਗੱਲ ਸੁਣ, ਐਡੇ ਕੁ ਖੁੱਡੇ ਦੇ ਵਿੱਚ ਹਨਾ ਤਾਂ ਦੋ ਤਿੰਨ ਪੰਜ ਹੋ ਗਏ, ਪੰਜ ਇੱਧਰ ਦਸ ਦਸ ਜੋੜੇ ਹੋ ਗਏ, ਦਸ ਹੀ ਇੱਧਰ ਆ ਗਏ, ਵੀਹ ਜੋੜੇ ਐਡੇ ਕੁ ਖੁੱਡੇ 'ਚ ਆਪਾਂ ਰੱਖ ਸਕਦੇ ਹਾਂ।
ਹਾਂ, ਅੱਠ ਅੱਠ ਜੋੜੇ ਹਾਂ ਹਾਂ ਹਾਂ
ਵੀਹ ਜੋੜੇ ਕਿਵੇਂ ਵੀ ਨਾਲ ਕਬੂਤਰ ਆਂਡਿਆਂ ਤੇ ਜਾਂ ਬੱਚਿਆਂ ਤੇ, ਇੱਕ ਜਾਨਵਰ ਆ ਡੰਡੇ ਤੇ, ਹਨਾ?
ਹਾਂ, ਨਾਲ ਇੱਧਰ
ਵੀ ਜੇ ਵੀਹ ਜੋੜੇ ਵਾੜਦੇ ਤਾਂ ਵੀ ਕਬੂਤਰਾਂ ਨੂੰ ਐਂ ਤਕਲੀਫ ਨਹੀਂ ਹੈਗੀ ਜੋ ਗਰਮਾਇਸ਼ ਹੋ ਜੂ, ਹਮ ਹੋ ਬਿਮਾਰੀ ਪੈ ਜੂ।
ਉੱਤੇ ਵੀ ਜਾਲੀ ਹੈ।
ਉੱਪਰ ਜਾਲੀ ਹੈ ਛੱਤ ਤੇ,
ਹਾਂ, ਉਹ ਉੱਪਰ ਵੀ ਹੱਥ ਲੈ ਬਾਈ, ਜਾਲੀ ਲਈ ਬੈਠਾ ਛੱਤ ਤਾਂ ਫਿਰ ਛੱਤ ਆ ਨਾ ਬਾਈ ਤੁਹਾਡੇ ਪਾਈ ਵੀ ਉੱਪਰ ਚਾਦਰਾਂ ਪਾਈਆਂ ਫਿਰ ਠੰਡੇ ਰਹਿੰਦੇ ਹੋਣਗੇ ਜਰ ਜਮਾਂ ਹੀ ਯਾਰ।
ਉੱਪਰ ਚਾਦਰਾਂ ਨੇ।
ਸਿਆਲਾਂ ਚ ਔਖਾ ਹੋ ਜਾਂਦਾ ਬਾਈ।